Thank you, ਅੱਜ ਤੁਸੀਂ ਸਾਰਿਆਂ ਨੇ ਇੱਥੇ ਆ ਕੇ ਸਾਡੇ ਪੇਸ਼ੈਂਟਸ ਨੂੰ ਚੈੱਕ ਕੀਤਾ, ਉਹਨਾਂ ਨੂੰ ਟ੍ਰੀਟਮੈਂਟ ਬਾਰੇ ਸਾਰੀ ਜੋ ਵੀ ਤੁਸੀਂ ਇੱਥੇ ਗੱਲ ਕੀਤੀ ਆ, ਸਾਡਾ ਸਿਰ ਝੁਕਦਾ ਤੁਹਾਡੀ ਇਹ ਸੇਵਾ ਵਾਸਤੇ। Thank you very much. Baba ji ਤੁਹਾਨੂੰ ਤਰੱਕੀਆਂ ਬਖਸ਼ਣ। ਡਾਕਟਰ ਨੂੰ ਰੱਬ ਦਾ ਦਰਜਾ ਦਿੱਤਾ ਜਾਂਦਾ ਸੀ, ਡਾਕਟਰ ਨੂੰ ਰੱਬ ਸੀ, ਅੱਜ ਵੀ ਹੈ, ਨੋ ਡਾਊਟ। ਜਿਹੜਾ ਤੁਹਾਡੇ ਅੱਗੇ ਬੈੱਡ ਤੇ ਪਿਆ ਬੰਦਾ, ਉਹਦੇ ਲਈ ਰੱਬ ਹੀ ਆ ਤੁਸੀਂ। ਤੇ ਪਰ ਕਿਤੇ ਨਾ ਕਿਤੇ ਅੱਜ ਇਲਾਜ ਮਹਿੰਗਾ ਹੋ ਗਿਆ ਬਹੁਤ, ਹੈ ਨਾ, ਟ੍ਰੀਟਮੈਂਟ ਬਹੁਤ ਮਹਿੰਗਾ ਹੋ ਗਿਆ, ਤਾਂ ਬਹੁਤ ਸਾਰੇ ਲੋਕ ਇਹ ਤੋਂ ਵਾਂਝੇ ਰਹਿ ਜਾਂਦੇ ਆ। ਤੁਸੀਂ ਉਹ ਆਪਸ਼ਨ ਵੀ ਜ਼ਰੂਰ ਨਾਲ ਰੱਖਣੀ ਹੈ ਲਾਈਫ ਟਾਈਮ। ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੋ?
ਹਾਂਜੀ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕੀ ਫਤਿਹ ਜੀ। Thank you ਸਾਰੇ ਡਾਕਟਰ ਸਾਹਿਬਾਨਾਂ ਦਾ, ਤੁਸੀਂ ਇੱਥੇ ਅੱਜ ਸੁਪਨਿਆਂ ਦੇ ਘਰ ਆਏ ਹੋ, ਸ਼ੁਕਰੀਆ ਤੁਹਾਡਾ। ਤੁਸੀਂ ਪੜ੍ਹ ਲਿਖ ਕੇ ਬਹੁਤ ਮਿਹਨਤ ਕਰਕੇ ਡਾਕਟਰ ਬਣਨ ਜਾ ਰਹੇ ਹੋ। ਲਾਸਟ ਈਅਰ ਆ ਸਾਰਿਆਂ ਦਾ ਨਾ ਜੀ? ਤੇ ਵਾਹਿਗੁਰੂ ਕਿਰਪਾ ਕਰਨ, ਤੁਸੀਂ ਆਪਣੀ ਲਾਈਫ ਦੇ ਵਿੱਚ ਬਹੁਤ ਤਰੱਕੀਆਂ ਕਰੋ, ਚੰਗੇ ਡਾਕਟਰ ਬਣੋ, ਚੰਗੇ ਹਸਪੀਟਲ ਬਣਾਵੋ, ਤੇ ਬਸ ਇੱਕ ਨਾਲ ਦੀ ਨਾਲ ਇੱਕ ਚੰਗੇ ਇਨਸਾਨ ਜ਼ਰੂਰ ਬਣੇ ਰਹਿਣਾ ਆਪਾਂ, ਹਨਾ। ਅੱਜ ਡਾਕਟਰੀ ਪੇਸ਼ੇ ਦੇ ਵਿੱਚ ਇੱਕ ਬੜਾ, ਯਾਨੀ ਕਿ ਇਸ ਤਰ੍ਹਾਂ ਦਾ ਇੱਕ ਧੱਬਾ ਲੱਗ ਰਿਹਾ ਵੀ ਸਾਰਾ ਕੁਝ ਕਮਰਸ਼ੀਅਲ ਹੋਈ ਜਾ ਰਿਹਾ, ਹਨਾ। ਤੇ ਕਮਰਸ਼ੀਅਲ ਹੋਣ ਦਾ ਮਕਸਦ ਇਹ ਵੀ ਹੈ ਵੀ ਆਪਾਂ ਹੁਣ 2-3 ਕਰੋੜ ਰੁਪਏ ਲਾ ਕੇ ਆਪਾਂ ਡਾਕਟਰੀ ਕਰਦੇ ਹਾਂ, ਪੜ੍ਹਾਈ ਕਰਕੇ ਕੰਮ ਕਰਦੇ ਹਾਂ, ਤਾਂ ਪੈਸਾ ਖਰਚ ਵੀ ਆਉਂਦਾ। ਪਰ ਬਹੁਤ ਹਸਪੀਟਲਾਂ ਦਾ ਸਿਸਟਮ ਆ ਜਿਹੜਾ ਇਦਾਂ ਦਾ ਹੋ ਗਿਆ ਵੀ ਕਈ ਵਾਰੀ ਅਸੀਂ ਤਾਂ ਹੁਣ ਸੋਸ਼ਲ ਵਰਕ ਹੋਣ ਕਰਕੇ ਦੇਖਦੇ ਹਾਂ ਵੀ ਡੈੱਡ ਬੋਡੀ ਲੈਣ ਲਈ ਵੀ ਲੜਾਈ ਕਰਨੀ ਪੈਂਦੀ ਆ ਉੱਥੇ, ਹਨਾ। ਤੇ ਵਾਹਿਗੁਰੂ ਕਿਰਪਾ ਕਰਨ, ਤੁਸੀਂ ਚੰਗੇ ਡਾਕਟਰ ਬਣੋ, ਇਨਸਾਨੀਅਤ ਦੇ ਨਾਲ ਜੁੜ ਕੇ ਆਪਣਾ ਫਰਜ਼ ਵੀ ਨਿਭਾਵੋ। ਡਾਕਟਰ ਨੂੰ ਰੱਬ ਦਾ ਦਰਜਾ ਦਿੱਤਾ ਜਾਂਦਾ ਸੀ, ਡਾਕਟਰ ਨੂੰ ਰੱਬ ਸੀ, ਅੱਜ ਵੀ ਹੈ, ਨੋ ਡਾਊਟ। ਜਿਹੜਾ ਤੁਹਾਡੇ ਅੱਗੇ ਬੈੱਡ ਤੇ ਪਿਆ ਬੰਦਾ, ਉਹਦੇ ਲਈ ਰੱਬ ਹੀ ਆ ਤੁਸੀਂ। ਤੇ ਪਰ ਕਿਤੇ ਨਾ ਕਿਤੇ ਅੱਜ ਇਲਾਜ ਮਹਿੰਗਾ ਹੋ ਗਿਆ ਬਹੁਤ ਹੈ ਨਾ, ਟ੍ਰੀਟਮੈਂਟ ਬਹੁਤ ਮਹਿੰਗਾ ਹੋ ਗਿਆ, ਤਾਂ ਬਹੁਤ ਸਾਰੇ ਲੋਕ ਇਹ ਤੋਂ ਵਾਂਝੇ ਰਹਿ ਜਾਂਦੇ ਆ। ਤੁਸੀਂ ਉਹ ਆਪਸ਼ਨ ਵੀ ਜ਼ਰੂਰ ਨਾਲ ਰੱਖਣੀ ਹੈ ਲਾਈਫ ਟਾਈਮ ਵੀ ਜੇ ਕੋਈ ਲੋੜਵੰਦ ਆ ਤਾਂ ਉਹਦੇ ਲਈ ਅਸੀਂ ਕੁਛ ਬਾਬੇ ਨਾਨਕ ਦੇ ਖਾਤੇ ਚੋਂ ਕੁਛ ਨਾ ਕੁਛ ਕਰ ਸਕੀਏ, ਹੈ ਨਾ। ਬਾਬੇ ਨਾਨਕ ਦਾ ਖਾਤਾ ਸਾਰਿਆਂ ਕੋਲ ਹੀ ਆ। ਉਹ ਦਸਵੰਧ ਦੀ ਸੇਵਾ, 20 ਰੁਪਈਆਂ ਦਾ ਲੰਗਰ ਹਰ ਬੰਦੇ ਦੀ ਜੇਬ 'ਚ ਹੈਗਾ ਆਲਰੇਡੀ, ਬਸ ਉਹਨੂੰ ਯੂਜ਼ ਕਰਨਾ ਨਾ ਕਰਨਾ ਇਹ ਆਪਣੇ ਹੱਥ 'ਚ ਹੁੰਦਾ ਹੈ ਨਾ। ਤੇ ਇਹ ਰਿਕੁਐਸਟ ਆ ਮੇਰੀ, ਵੈਸੇ ਮੈਂ ਕੋਈ ਬਾਹਲਾ ਸਿਆਣਾ ਨਹੀਂ, ਤੁਸੀਂ ਬਹੁਤ ਪੜ੍ਹੇ ਲਿਖੇ ਹੋ, ਤੁਸੀਂ ਬਹੁਤ ਮਿਹਨਤ ਕਰੀ ਆ, ਤੇ thank you ਅੱਜ ਤੁਸੀਂ ਸਾਰਿਆਂ ਨੇ ਇੱਥੇ ਆ ਕੇ ਸਾਡੇ ਪੇਸ਼ੈਂਟਸ ਨੂੰ ਚੈੱਕ ਕੀਤਾ, ਉਹਨਾਂ ਨੂੰ ਟ੍ਰੀਟਮੈਂਟ ਬਾਰੇ ਸਾਰੀ ਜੋ ਵੀ ਤੁਸੀਂ ਇੱਥੇ ਗੱਲ ਕੀਤੀ ਆ, ਸਾਡਾ ਸਿਰ ਝੁਕਦਾ ਤੁਹਾਡੀ ਇਹ ਸੇਵਾ ਵਾਸਤੇ। Thank you very much. Baba ji ਤੁਹਾਨੂੰ ਤਰੱਕੀਆਂ ਬਖਸ਼ਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ ਜੀ, thank you very much. ਤੇ ਅੱਗੋਂ ਵੀ ਅਸੀਂ ਉਮੀਦ ਕਰਦੇ ਹਾਂ ਆਪਾਂ ਨੈਕਸਟ ਮਿਲਦੇ ਰਹਾਂਗੇ ਜੀ। ਗੁਰੂ ਕਿਰਪਾ ਕਰਨ। ਜਿਹੜੇ ਬੰਦਿਆਂ ਨੂੰ ਤੁਸੀਂ ਮਿਲੇ ਹੋ, ਜਿਨ੍ਹਾਂ ਦੇ checkup ਕੀਤੇ ਆ ਤੁਸੀਂ, ਉਹ ਰੀਅਲ ਦੇ ਵਿੱਚ ਹੀ ਉਹ ਲੋਕ ਨੇ ਜਿਨ੍ਹਾਂ ਨੂੰ ਵਾਕਈ ਜ਼ਰੂਰਤ ਸੀਗੀ, ਐਦਾਂ ਦੇ ਕੰਡੀਸ਼ਨਾਂ ਦੇ, ਐਦਾਂ ਦੇ ਹਾਲਾਤਾਂ ਦੇ ਵਿੱਚ ਸੀ ਉਹ ਵੀ, ਜਿਨ੍ਹਾਂ ਨੂੰ ਅਸੀਂ ਜਦੋਂ ਐਕਸਪਲੇਨ ਕਰਦੇ ਹਾਂ ਤਾਂ ਬੋਲ ਕੇ ਦੱਸਦੇ ਹਾਂ ਤਾਂ ਅਗਾਂਹ ਵਾਲੇ ਨੂੰ ਯਕੀਨ ਨਹੀਂ ਆਉਂਦਾ। ਜਦੋਂ ਆਪਾਂ ਵੀਡੀਓ ਵਗੈਰਾ ਦੇਖਦੇ ਹਾਂ ਤਾਂ ਵੀ ਕਈ ਵਾਰੀ ਐਂ ਫੀਲ ਹੁੰਦਾ ਵੀ ਇੱਦਾਂ ਹੋ ਸਕਦਾ, ਪਰ ਅੱਜ ਸੁਸਾਇਟੀ ਦੇ ਵਿੱਚ ਇੱਦਾਂ ਹੋ ਰਿਹਾ ਸਭ ਕੁਝ। ਬਹੁਤ ਸਾਰੇ ਲੋਕ ਨੇ ਜਿਹੜੇ ਆਪਣਿਆਂ ਦੇ ਹੁੰਦੇ ਹੋਏ ਵੀ ਲਾਵਾਰਸ ਨੇ, ਉਹਨਾਂ ਨੂੰ ਔਰਫਨਸ ਕਿਹਾ ਜਾਂਦਾ। ਪਰ ਇਹ ਬੜੀ ਦੁੱਖ ਦੀ ਗੱਲ ਹੈ ਵੀ ਜਦੋਂ ਕਿਸੇ ਦੇ ਘਰੇ ਕੋਈ ਪ੍ਰੋਗਰਾਮ ਆ, ਵਿਆਹ ਸ਼ਾਦੀ ਆ ਜਾਂ ਖੁਸ਼ੀਆਂ ਵਾ, ਉਦੋਂ ਸਾਰੇ ਰਿਸ਼ਤੇਦਾਰ ਸਾਰੇ ਮੂਹਰੇ ਆ ਕੇ ਨੱਚਦੇ ਆ, ਖੁਸ਼ੀਆਂ ਮਨਾਉਂਦੇ ਆ। ਪਰ ਜਦੋਂ ਉਸੇ ਘਰ 'ਚ ਕਿਤੇ ਦੁੱਖ ਹੁੰਦਾ ਵਾ, ਤਕਲੀਫ ਹੁੰਦੀ ਆ, ਤਾਂ ਉਦੋਂ ਉਹੀ ਰਿਸ਼ਤੇਦਾਰ, ਉਹੀ ਲੋਕ ਉਹਨਾਂ ਨੂੰ ਮਿਲਣ ਤੋਂ, ਉਹਨਾਂ ਕੋਲੇ ਆਉਣ ਤੋਂ ਵੀ ਪਰਹੇਜ਼ ਕਰਦੇ ਆ। ਇਸ ਕਰਕੇ ਇਦਾਂ ਦੀ ਸੁਸਾਇਟੀ 'ਚ ਇਦਾਂ ਦੇ ਹਾਲਾਤ ਬਣ ਰਹੇ ਆ। ਪਰ ਵਾਹਿਗੁਰੂ ਕਿਰਪਾ ਕਰਨ, ਤੁਸੀਂ ਆਪਣੀ ਆਪਣੀ ਡਿਊਟੀ ਚੰਗੇ ਤਰੀਕੇ ਨਾਲ ਨਿਭਾਵੋ, ਗੁਰੂ ਮਹਾਰਾਜ ਕਿਰਪਾ ਕਰਨ, ਤੁਸੀਂ ਇੱਕ ਚੰਗਾ ਸਮਾਜ ਸਿਰਜ ਸਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you ਭੈਣੇ ਤੇਰਾ ਫਿਰ ਸ਼ੁਕਰੀਆ। Thank you ਜੀ ਸਾਰਿਆਂ ਦਾ, thank you ਬਹੁਤ ਬਹੁਤ ਧੰਨਵਾਦ।